ਅੱਜ ਰਾਣਾ ਜੀ ਨੇ ਸਾਰੇ ਪੰਜਾਬ ਦੇ ਵਿੱਚ ਨਵੀਂ ਸੋਚ ਨਵਾਂ ਪੰਜਾਬ ਇਹ ਪ੍ਰੋਗਰਾਮ ਚਾਲੂ ਕੀਤੇ ਮਾਲਵੇ ਦੇ ਵਿੱਚ ਤਿੰਨ ਪ੍ਰੋਗਰਾਮ ਹੋਏ ਤੇ ਅੱਜ ਸੁਲਤਾਨਪੁਰ ਦੇ ਵਿੱਚ ਉਹ ਪ੍ਰੋਗਰਾਮ ਕੀਤਾ ਗਿਆ ਜਿਹਦੇ ਵਿੱਚ ਸਾਡੇ ਇਲਾਕੇ ਦੇ ਵਿੱਚ ਵੀ ਮੱਕੀ ਬਹੁਤ ਹੁੰਦੀ ਆ ਤੇ ਲੋਕਾਂ ਨੂੰ ਬੜੀ ਚਿੰਤਾ ਸੀ ਵੀ ਮੱਕੀ ਦਾ ਹੋਊਗਾ ਕਿ ਸੋ ਉਹਦੇ ਰਿਲੇਟਡ ਵਿੱਚ ਪ੍ਰੋਗਰਾਮ ਕੀਤਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਲੋਕਾਂ ਨੂੰ ਇਸ ਚੀਜ਼ ਦੀ ਚਿੰਤਾ ਨਹੀਂ ਹੋਊਗੀ ਸਾਡੀ ਫਸਲ ਦਾ ਭਾਅ ਸਾਨੂੰ ਕਿੱਦਾਂ ਨਾ ਸਹੀ ਮਿਲੂਗਾ ਇਹਦੇ ਅਲਾਵਾ ਨਗਤੇਜ ਸਿੰਘ ਚੀਮਾ ਜੀ ਨੇ ਪ੍ਰੋਗਰਾਮ ਰੱਖਿਆ ਸੀ ਤੇ ਮੈਂ ਕਿਹਾ ਵੀ ਆਪਾਂ ਵੀ ਉਸੇ ਦਿਨ ਰੱਖ ਕੇ ਦਿਖਾ ਦੇਣਾ ਵੀ ਲੋਕ ਸੁਲਤਾਨਪੁਰ ਦੇ ਕਿਹਦੇ ਨਾਲ ਸੋ ਅੱਜ ਲੋਕਾਂ ਨੇ ਤੇ ਸਾਇਡ ਕਰਕੇ ਆਪਣਾ ਫਤਵਾ ਦੇ ਦਿੱਤਾ ਕਿ ਲੋਕਾਂ ਦੇ ਨਾਲ ਤੁਸੀਂ ਆਪਣੇ ਸਵੋਧਨ ਦਰਾਂ ਦੱਸਿਆ ਵੀ ਬਿਜਲੀ ਇਨਕੁਆਰੀ ਜਿਹੜੇ ਨਵਦੀਪ ਸਿੰਘ ਜੀ ਦੇ ਕਾਰਜਕਾਲ ਦੌਰਾਨ ਪਸਵਜਲਾ ਸਥਾਨਾ ਸਮਾਗਮ ਹੋਇਆ ਉਹਦੀ ਸ਼ੁਰੂ ਹੋ ਗਈ ਹੈ ਕਿਸ ਚੀਜ਼ ਇਸ ਨੂੰ ਕਿੱਦਾਂ ਦੇਖਦੇ ਹੋ ਵੀ ਜਿਹੜੇ ਹੁਣ ਉਹਨਾਂ ਦਿਨਾਂ ਦੌਰਾਨ ਦੋਸ਼ ਲੱਗਦੇ ਰਹੇ ਆ ਵੀ ਪੈਸਿਆਂ ਦਾ ਗਵਨ ਹੋਇਆ ਵਾ ਜਾਂ ਸਹੀ ਤਾਂ ਪੈਸੇ ਨਹੀਂ ਲੱਗੇ ਵੀ ਇਹ ਬਿਜ਼ਨਸ ਸਹੀ ਤਰੀਕੇ ਨਾਲ ਜਾਂਚ ਕਰਕੇ ਇਹਨੂੰ ਸਿੱਟੇ ਤੱਕ ਲਿਜਾਊਂ। ਵੇਖੋ ਮੈਨੂੰ ਇਲਾਕੇ ਦੇ ਲੋਕਾਂ ਨੇ ਇਲੈਕਸ਼ਨ ਦੇ ਵਿੱਚ ਇਹ ਕਹਿਆ ਸੀ ਵੀ ਇਹ ਜਾਂਚ ਕਰਾਉਣੀ ਹੈ। ਤੇ ਸੈਸ਼ਨ ਦੇ ਵਿੱਚ ਮੈਂ ਮੁੱਦਾ ਚੱਕਿਆ ਮੁੱਖ ਮੰਤਰੀ ਸਾਹਮਣੇ ਰਿਟਰਨ ਦਿੱਤਾ ਤੇ ਮੁੱਖ ਮੰਤਰੀ ਸਾਹਮਣੇ ਉਹ ਜਿਹੜੀ ਇਨਕੁਆਇਰੀ ਆ ਉਹ ਚਾਲੂ ਹੋ ਗਈ ਆ ਤੇ ਹੁਣ ਭਾਈ ਉਹਦੇ ਜਿਹੜੇ ਜਵਾਬ ਉਹ ਦੇਣੇ ਪੈਣਗੇ ਇੱਕ ਤੁਸੀਂ ਗੱਲ ਕੀਤੀ ਸੀ ਸੈਂਟਰ ਤੋਂ ਵੀ ਜਿਹੜੇ ਫੰਡ ਰੁਕੇ ਸੀ ਉਹ ਤੁਸੀਂ ਲੈ ਕੇ ਆਏ ਆ 550 ਸਾਲਾ ਪਹਿਲੇ ਸੈਂਟਰ ਗਵਰਨਮੈਂਟ ਨੇ ਪਿੰਡ ਬਾਬੇ ਨਾਲਕੜਾ ਬਣਾਉਣ ਦਾ ਐਲਾਨ ਕੀਤਾ ਸੀ ਫੀਰ ਸਾਹਿਬ ਦੇ ਪਿੱਛੇ ਜਗ੍ਹਾ ਵੀ ਆਇਡੈਂਟੀਫਾਈ ਉਹਨਾਂ ਨੇ ਕੀਤੀ ਸੀ ਪਰ ਅੱਤ 1920 ਤੋਂ 19 ਤੱਕ ਸਮਾਂ ਬੀਤ ਗਿਆ ਵਾ ਪਰ ਹਲੇ ਤੱਕ ਕੋਈ ਉੱਥੇ ਨਾ ਕਾਰਜ ਸ਼ੁਰੂ ਹੋਇਆ ਨਾ ਉਹ ਉਦੋਂ ਦੇ ਬਾਰੇ ਕੋਈ ਫੰਡ ਦੀ ਗੱਲ ਵੀ। ਦੇਖੋ ਅੱਜ ਦੀ ਡੇਟ 'ਚ ਸਭ ਤੋਂ ਪਹਿਲਾਂ ਜਿਹੜੇ ਫੰਡ ਲੈਪਸ ਹੋ ਰਹੇ ਸੀਗੇ ਉਹ 50 ਕਰੋੜ ਰੁਪਈਆ ਮੈਂ ਲੈ ਕੇ ਆਇਆ ਅੱਜ ਟੀਸੀ ਸਾਹਿਬ ਦੇ ਖਾਤੇ ਦੇ ਵਿੱਚ 100 ਕਰੋੜ ਤੋਂ ਉੱਤੇ ਪਿਆ। ਕੁਝ ਪੈਸੇ ਜਿਹੜੇ ਕਮ ਸੀਵਰੇਜ ਦੇ ਪੀਣ ਵਾਲੇ ਪਾਣੀ ਦੇ ਚੱਲ ਰਹੇ ਆ ਉਹਨਾਂ ਦੀ ਪੇਮੈਂਟ ਵੀ ਉਹਦੇ 'ਚ ਹੋਣੀ ਆ। ਉਹਦੇ ਤੋਂ ਇਲਾਵਾ ਸਾਡੇ ਕੋਲ 60 60 ਤੋਂ 60 55 ਪੇਡ ਪਾਈ ਦਾ ਸੁੱਤੇ ਥੱਲੇ ਕਰੋੜ ਫालतू ਪਿਆ ਹੋਏਗਾ ਉਹਦਾ ਸਪੋਰਟ ਸਟੇਡੀਅਮ ਜੋ ਮੇਰੀ ਚਾਹਤ ਸੀ ਉਹ ਹੁਣ ਪੜਾ ਕੇ ਦਊਗਾ ਤੇ ਕਿਰਪਾ ਗੁਰੂ ਸਾਹਿਬ ਦੀ ਆ ਉਹਨਾਂ ਦੀ ਗੁਰਨਾਨਕ ਪਾਸ਼ੇ ਦੀ ਧਰਤੀ ਤੇ ਜੇ ਕੰਮ ਚੰਗੇ ਕਰਾਂਗੇ ਤਾਂ ਫਿਰ ਚੋਰ ਲਾਉਣ ਦੀ ਲੋੜ ਨਹੀਂ ਮਾਲਕ ਆਪਣੇ ਆਪ ਹੀ ਕਿਰਪਾ ਕਰਕੇ ਸਾਰਾ ਕੰਮ ਉਹ ਆਪ ਕਰਾ ਦੇਗਾ ਜੀ ਕਿਸ ਤਰ੍ਹਾਂ ਦੇਖਦੇ ਹੋ ਰੈਡੀ ਨੂੰ ਇੱਕ ਪਾਸੇ ਇੱਥੇ ਤੁਹਾਡੀ ਰੈਡੀ ਹੋ ਰਹੀ ਦੂਸਰੇ ਪਾਸੇ ਚਿਮਾਈ ਦੀ ਹੋ ਰਹੀ ਹੈ ਕਾਂਗਰਸ ਪੰਜਾਬ ਦੀ ਮੇਰੀ ਵਾਲੀ ਤਾਂ ਤੁਸੀਂ ਵੇਖ ਲਈ ਉਹਨਾਂ ਵਾਲੀ ਵੀ ਵੇਖਿਆ ਆਏ ਆ ਕਿ ਤੁਹਾਨੂੰ ਜਵਾਬ ਤੁਸੀਂ ਦਿਓਗੇ ਉਹ ਕਹਿੰਦੇ ਬੂਸਟ ਪਰ ਆਏ ਨਰਦੇਸ ਸਿੰਘ ਕੀ ਮਾਨੂੰ ਇਹ ਵਾਲੀ ਬਸ ਬੂਸਟ ਨੇ ਆਏ ਕਿ ਬੂਸਟ ਦਿੱਤਿਆ ਕੁਝ ਨਹੀਂ ਹੋਣਾ ਇਹ ਲੋਕਾਂ ਚ ਕਿੱਦਾਂ ਤੁਸੀਂ ਵਿਚਰੋਗੇ ਲੋਕਾਂ ਨੂੰ ਲੁੱਟਿਆ ਘੁੱਟਿਆ ਤੇ ਹੁਣ ਬੂਸਟ ਹੋਰ ਪਰ ਦਿਓ ਕਿ ਅਗਲੀ ਤਿਆਰੀ ਲੋਕਾਂ ਦੇ ਦਿਮਾਗ ਚ ਤਿਆਰ ਹੋ ਜਵੇ ਵੀ ਫੇਰਬਾਰੀ ਆਉਣ ਵਾਲੀ ਆ ਬਸਾਤੀ ਮੱਕੀ ਸੰਬੰਧੀ 26 ਹਮਲਾ ਕੀਤਾ ਹੈ ਉਹਨਾਂ ਕਿਹਾ ਕਿ ਪੰਜਾਬ ਦੇ ਵਿੱਚ ਬੀਜੇਪੀ ਮਾਡਲ ਲਾਗੂ ਕਰਨਾ ਚਾਹ ਨਾ ਆ ਰਾਣਾ ਜੀ ਜੀ ਤੇ ਨਿੱਜੀ ਮਾਡਲ ਜਿਹੜਾ ਸਥਾਪਿਤ ਕਰਨਾ ਚਾਹੁੰਦੇ ਨੇ ਨਿੱਜੀ ਮੰਡੀਕਰਨ ਕਰਨਾ ਚਾਹੁੰਦੇ ਨੇ ਮੱਕੀ ਖੇਤ ਦੇ ਵਿੱਚ ਇਥਨੋਲ ਬਣਾਉਣਾ ਚਾਹੁੰਦੇ ਨੇ ਇਹ ਰੋਕਟਾ ਦੇ ਸੁਖਪਾਲ ਖੈਰੇ ਨੇ ਆਪ ਕਦੇ ਖੇਤੀ ਕੀਤੀ ਜਿਹੜੇ ਬੋਲਣ ਵਾਲੇ ਆ ਇਹ ਮੈਨੂੰ ਸਰਟੀਫਿਕੇਟ ਦੇਣ ਦੀ ਲੋੜ ਨਹੀਂ ਲੋਕ ਜਾਣਦੇ ਆ ਹਰੇਕ ਬੰਦੇ ਦੇ ਜ਼ੁਬਾਨ ਤੇ ਆ ਕਿ ਮੱਕੀ ਦਾ ਪਿਛਲੇ ਦੋ ਸਾਲਾਂ ਚ ਕਿਸ ਤਰੀਕੇ ਨਾਲ ਪਾਮਨਟੇਨ ਹੋਇਆ ਸੋ ਲੋਕ ਜਾਣਦੇ ਆ ਤੇ ਇਹ ਸਵਾਲ ਲੋਕਾਂ ਨੂੰ ਪੁੱਛੋ ਦੱਸਣਗੇ ਕਿ ਉਹਨਾਂ ਨੂੰ ਫਸਲਾਂ ਦਾ ਪਾਅ ਮਿਲਿਆ ਆ ਜਾਂ ਨਹੀਂ ਮਿਲਿਆ ਤੇ ਉਹਨਾਂ ਵਾਲੇ ਸਮੇਂ 'ਚ ਵੀ ਮੈਂ ਸਾਰੇ ਆਪਣੇ ਇਲਾਕੇ ਦੇ ਬੰਦਿਆਂ ਨੂੰ ਕਹਿੰਨਾ ਵੀ ਤੁਹਾਨੂੰ ਮੱਕੀ ਦਾ ਪਾਅ ਟਿਕਣ ਨਹੀਂ ਦਊਂਗਾ ਕਿਰਪਾ ਮਾਲਕ ਦੀ ਹੋਣੀ ਹੈ ਗੁਰੂ ਸਾਹਿਬ ਨੇ ਕਿਰਪਾ ਕਰਨੀ ਹੈ ਗੁਰਨਾਨਕ ਪਾਸ਼ਾ ਨੇ ਤੇ ਪਾਅ ਇਹਦਾ ਵਧੀਆ ਤਰੀਕੇ ਨਾਲ ਮੇਨਟੇਨ ਕਰਕੇ ਰੱਖਿਆ ਰਾਜਾ ਬੜਿੰਗ ਨੇ ਕਿਹਾ ਕਿ ਰਾਣਾ ਪਰਿਵਾਰ ਦੇ ਖਾਲਸੇ ਦੇ ਜਲੀਲ ਸ਼ਾਮਲ ਹੋਣਾ ਇਹ ਨਹੀਂ ਮਤਲਬ ਕਿ ਕਾਂਗਰਸ ਇਕਜੁੱਟ ਨਹੀਂ ਠੀਕ ਹੈ ਨਾ ਇਹ ਬਾਕੀ ਕੀ ਕਹਿੰਦੇ ਕਿ ਇਹ ਰਾਣਾ ਪਰਿਵਾਰ ਰੈਲੀ ਚ ਨਹੀਂ ਆਇਆ ਤਾਂ ਮਤਲਬ ਇਹ ਨਹੀਂ ਕਿ ਕਾਂਗਰਸ ਇੱਕ ਜੁੜ ਨਹੀਂ ਮੈਂ ਤੇ ਹੈ ਹੀ ਆਜਾਦ ਭਾਈ ਕਾਂਗਰਸ ਚ ਹੈ ਹੀ ਨਹੀਂ ਅਜੇ ਜਿੱਦਣ ਆਉਣਾ ਹੋਊਗਾ ਆਜਾਂਗੇ ਰੰਧਾਵਾ ਜੀ ਨੇ ਕਿਹਾ ਕਿ ਨਵਦੇਸ਼ ਜੀ ਮੈਂ ਸਾਡਾ ਦੇ ਕਾਂਗਰਸ ਦਾ ਲੀਡਰ ਹੈ ਚਿਨਾ ਨਹੀਂ ਕਿਹਾ ਕਿ ਜਿਹੜਾ ਕਾਂਗਰਸ ਦਾ ਤੇ ਉਹਨਾਂ ਦਾ ਲੀਡਰ ਹੈ ਤੇ ਫਿਰ ਉਹਨਾਂ ਨੂੰ ਇਹ ਦੱਸਣਾ ਚਾਹੀਦਾ ਕਿ ਅਸੀਂ ਇਹਦੀ ਜਦੋਂ ਹੁਣ ਐਸਪੀ ਵਿਚਲੇ ਦੀ ਇਨਕੁਆਇਰੀ ਹੋਣੀ ਹੈ ਜਿਹਨੇ ਗੁਰਨਾਨਕ ਪਾਤਸ਼ਾਹ ਦੇ ਪੈਸੇ ਖਾਦੇ ਆ ਉਸ ਇਨਕੁਆਇਰੀਆਂ ਦੇ ਵਿੱਚ ਵੀ ਨਾਲ ਜਾਵਾਂਗੇ ਇਹਨੂੰ ਕੱਲਾ ਨਹੀਂ ਛੱਡਾਂਗੇ ਪੰਜਾਬ ਦੇ ਸਹਿ ਇੰਚਾਰਜ ਰਵਿੰਦਰ ਢਾਲਵੀ ਨੇ ਕਿਹਾ ਕਿ ਨਵਤੇਜ ਤੂੰ ਅੱਗੇ ਵਧੋ ਹਮ ਤੁਹਾਰੇ ਸਾਥ ਹ ਨਵਤੇਜ ਅੱਗੇ ਵਧੋ ਤੂੰ ਅਕੇਲੇ ਰਹਿ ਜਾਓਗੇ ਬਾਤ ਲੋਕੋ ਕੇ ਸਾਥ ਹੋਗੀ ਅਕੇਲੇ ਨਵਤੇਜ ਸੇ ਕੁਝ ਨਹੀਂ ਹੋਗਾ